ਅਸਲਾਮ ਅਲੈਕੁਮ ਰਹਿਮਤੁল্ਲਾਹਿ ਵਬਰਕਾਤੁਹੂ। ਅ, ਮੈਂ ਆਪ ਜੀ ਦਾ ਹੋਸਟ mamoonrashid ਅੱਜ ਫੇਰ ਆਪ ਸਭ ਦਾ welcome ਕਰਦਾ ਆਪਣੇ ਚੈਨਲ Recent Times ਦੇ ਵਿੱਚ। ਰੀਸੈਂਟ ਟਾਈਮ ਦਾ ਜੋ ਪ੍ਰੋਗਰਾਮ ਪਹਿਲੇ ਰੋਜ਼ੇ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ ਔਰ ਇਨਸ਼ਾਅੱਲਾ ਤਾਕੀਦ ਦੇ ਨਾਲ ਜਿਹੜਾ ਹੈਗਾ ਆਖਰੀ ਰੋਜ਼ੇ ਤੱਕ ਚੱਲੇਗਾ। ਇਹ ਪ੍ਰੋਗਰਾਮ ਦਾ ਨਾਮ ਹੈ ਰਮਜ਼ਾਨ ਸਪੈਸ਼ਲ। ਉਹਦੇ ਅਧੀਨ ਅਲੱਗ-ਅਲੱਗ ਟੌਪਿਕਸ ਦੇ ਉੱਪਰ ਅਲੱਗ-ਅਲੱਗ ਉਲਮਾ ਦੇ ਖਿਆਲਾਤ ਤੁਸੀਂ ਸੁਣਦੇ ਹੋ। ਅੱਜ ਮੁਫਤੀ ਦਿਲਸ਼ਾਦ ਕਾਸਮੀ ਸਾਹਿਬ ਸਾਡੇ ਨਾਲ ਹੈ। ਮੁਫਤੀ ਸਾਹਿਬ ਨੇ ਪਿਛਲੇ ਚਾਰ ਸਾਲ ਤੋਂ ਲਗਾਤਾਰ ਸਾਡਾ ਸਾਥ ਦਿੱਤਾ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਨਸ਼ਾਅੱਲਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮੁਫਤੀ ਸਾਹਿਬ ਦੀਆਂ ਸੇਵਾਵਾਂ ਔਰ ਇਹਨਾਂ ਦੀ ਨੌਲੇਜ ਤੋਂ ਫਾਇਦਾ ਉਠਾਉਂਦੇ ਰਹਾਂਗੇ ਔਰ ਤੁਹਾਡੇ ਤੱਕ ਜਿਹੜੀ ਦੀਨ ਦੀ ਗੱਲ ਪਹੁੰਚਾਉਂਦੇ ਰਹਾਂਗੇ। ਅੱਜ ਜਿਸ ਟੌਪਿਕ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਇਆ, ਉਹ ਟੌਪਿਕ ਹੈ ਜ਼ਕਾਤ ਦੇ ਤਾਲੁਕ ਦੇ ਨਾਲ। ਰਮਜ਼ਾਨ ਦਾ ਮਹੀਨਾ ਹੈ, ਰਮਜ਼ਾਨ ਦੇ ਮਹੀਨੇ ਦੇ ਵਿੱਚ ਜ਼ਕਾਤ ਕੱਢੀ ਜਾਂਦੀ ਹੈ। ਜ਼ਕਾਤ ਕੀ ਹੈ, ਕਿਹੜੇ ਐਸੇ ਮਾਲ ਨੇ ਜਿਨ੍ਹਾਂ ਦੇ ਉੱਪਰ ਜ਼ਕਾਤ ਫਰਜ਼ ਹੁੰਦੀ ਹੈ ਔਰ ਕਿਹਨੂੰ ਜ਼ਕਾਤ ਦੇਣੀ ਚਾਹੀਦੀ ਹੈ, ਅਸਲ ਹੱਕਦਾਰ ਕੌਣ ਹੈ, ਆਪਾਂ ਇਹ ਸਾਰੇ ਜੋ ਟੌਪਿਕਸ ਹੈ ਇਹ ਆਉਣ ਵਾਲੇ ਇੱਕ ਐਪੀਸੋਡ ਦੇ ਵਿੱਚ ਹੋਰ ਆਪਾਂ ਇਹਨੂੰ ਕਵਰ ਕਰਾਂਗੇ। ਇਹ ਦੋ ਐਪੀਸੋਡ ਹੈ, ਦੋਨੋਂ ਐਪੀਸੋਡ ਅ, ਮੁਫਤੀ ਆਪਣੇ ਦਿਲਸ਼ਾਦ ਕਾਸਮੀ ਸਾਹਿਬ ਦੇ ਨੇ। ਆਪ- ਆਓ ਆਪਾਂ welcome ਕਹੀਏ। ਅ, ਮੁਫਤੀ ਸਾਹਿਬ, ਸਭ ਤੋਂ ਪਹਿਲਾਂ ਜੀ welcome ਕਹੂੰਗਾ ਜੀ ਆਪਣੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਅ, ਮੁਫਤੀ ਸਾਹਿਬ, ਜ਼ਕਾਤ ਦੇ ਤਾਲੁਕ ਦੇ ਨਾਲ ਮੈਂ ਕਹੂੰਗਾ ਕਿ ਤੁਸੀਂ ਅ, ਜੋ ਰਮਜ਼ਾਨ ਦਾ ਮਹੀਨਾ ਹੈ ਇਹਦੇ 'ਚ ਇਹ ਦੱਸੋ ਵੀ ਜ਼ਕਾਤ ਹੈ ਕੀ ਔਰ ਕਿਹੜੇ ਮਾਲਾਂ ਦੇ ਉੱਪਰ ਜ਼ਕਾਤ ਆਪਣੀ ਵਾਜਬ ਹੈ ਔਰ ਦੇਣੀ ਬਣਦੀ ਹੈ। ਔਰ ਦੂਸਰਾ ਟੌਪਿਕ ਦੇ ਵਿੱਚ ਅਸੀਂ ਇਹ ਇੱਕ ਰਿਕੁਐਸਟ ਕਰਾਂਗੇ ਤੁਹਾਨੂੰ ਕਿ ਉਹਦੇ ਵਿੱਚ ਤੁਸੀਂ ਇਹ ਦੱਸੋ ਕਿ ਕਿਹੜੇ ਬੰਦੇ ਨੂੰ ਇਹ ਜ਼ਕਾਤ ਦੇਣੀ ਚਾਹੀਦੀ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਵਕਾਲ ਅੱਲਾਹੁ ਤਬਾਰਕ ਵ ਤਆਲਾ ਫੀ ਕਲਾਮਿਲ ਮਜੀਦ ਵਲ ਫੁਰਕਾਨਿਲ ਹਮੀਦ, ਅਕੀਮੁਸ ਸਲਾਹ ਵ ਆਤੁਜ਼ ਜ਼ਕਾਤ, ਸਦਕੱਲਾਹੁਲ ਅਜ਼ੀਮ। ਅਗਰ ਅਸੀਂ ਬਾਤ ਕਰੀਏ ਜ਼ਕਾਤ ਦੀ, ਤਾਂ ਜ਼ਕਾਤ ਇਸਲਾਮ ਦੇ ਬੁਨਿਆਦੀ ਜਿਹੜੇ ਅਰਕਾਨ ਨੇ, ਜਿਨ੍ਹਾਂ ਦੇ ਉੱਪਰ ਇਸਲਾਮ ਦੀ ਇਮਾਰਤ ਟਿਕੀ ਹੋਈ ਹੈ, ਉਹਨਾਂ ਦੇ ਵਿੱਚ ਕਲਮਾ ਤੌਹੀਦ ਹੈ, ਦੂਸਰੇ ਨੰਬਰ 'ਤੇ ਨਮਾਜ਼ ਹੈ, ਤਾਂ ਤੀਸਰੇ ਨੰਬਰ 'ਤੇ ਜ਼ਕਾਤ ਦਾ ਨੰਬਰ ਆਉਂਦਾ ਹੈ ਕਿ ਜ਼ਕਾਤ ਨੂੰ ਅੱਲਾਹ ਤਾਲਾ ਨੇ ਵੀ ਬੁਨਿਆਦੀ ਹੈਸੀਅਤ ਦਿੱਤੀ ਹੈ ਔਰ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਇਹਨੂੰ ਪੰਜ ਬੁਨਿਆਦੀ ਰੁਕਨਾਂ ਦੇ ਵਿੱਚੋਂ ਇੱਕ ਰੁਕਨ ਕਰਾਰ ਦਿੱਤਾ ਹੈ। ਔਰ ਜਿੱਥੇ ਤੱਕ ਅਸੀਂ ਬਾਤ ਕਰੀਏ ਕੁਰਾਨ ਮੁਕੱਦਸ ਦੇ ਅੰਦਰ ਅੱਲਾਹ ਰੱਬੁਲ ਇੱਜ਼ਤ ਨੇ ਬਿਆਸੀ ਤੋਂ ਵੀ ਵੱਧ ਮੁਕਾਮ ਨੇ ਜਿੱਥੇ ਜ਼ਕਾਤ ਦੀ ਅਦਾਇਗੀ ਦਾ ਹੁਕਮ ਦਿੱਤਾ ਹੈ। ਔਰ ਸਭ ਤੋਂ ਅਹਿਮ ਬਾਤ ਇਹ ਹੈ ਕਿ ਜ਼ਕਾਤ ਨੂੰ ਅਕਸਰ ਜਗ੍ਹਾ ਅੱਲਾਹ ਨੇ ਨਮਾਜ਼ ਦੇ ਨਾਲ ਹੀ ਜੋ ਹੈ ਇਰਸ਼ਾਦ ਫਰਮਾਇਆ ਹੈ ਔਰ ਨਮਾਜ਼ ਦੇ ਨਾਲ ਜੋੜ ਕੇ ਉਹ ਕੀਤਾ ਹੈ, ਜਿਸ ਤੋਂ ਬਹੁਤ ਸਾਰੇ ਮ- ਮੁਫੱਸਿਰੀਨ ਇਹ ਕਹਿੰਦੇ ਨੇ ਕਿ ਅਗਰ ਆਦਮੀ ਜ਼ਕਾਤ ਅਦਾ ਨਹੀਂ ਕਰਦਾ ਤਾਂ ਕਿਤੇ ਨਾ ਕਿਤੇ ਉਸ ਦੀ ਨਮਾਜ਼ ਵੀ ਕਬੂਲ ਨਹੀਂ ਹੁੰਦੀ। ਦੋਨਾਂ ਦੇ ਅੰਦਰ ਐਸਾ ਗਹਿਰਾ ਇੱਕ ਤਾਲੁਕ ਹੈ। ਅਲਬੱਤਾ ਮ, ਬਾਤ ਅਸੀਂ ਕਰੀਏ ਰਮਜ਼ਾਨ ਦੇ ਮਹੀਨੇ ਦੀ, ਤਾਂ ਸਭ ਤੋਂ ਪਹਿਲਾਂ ਮੈਂ ਵਾਜ਼ਿਹ ਕਰ ਦੇਵਾਂ ਕਿ ਰਮਜ਼ਾਨ ਦੇ ਨਾਲ ਜੋ ਹੈ ਜ਼ਕਾਤ ਦਾ ਵੈਸੇ ਕੋਈ ਖਾਸ ਲਿੰਕ ਨਹੀਂ ਹੈ। ਰਮਜ਼ਾਨ ਆਪਣੀ ਜਗ੍ਹਾ ਇੱਕ ਅੱਲਾ ਦਾ ਹੁਕਮ ਹੈ ਔਰ ਜ਼ਕਾਤ ਹੈ ਜੋ ਉਹ ਆਪਣੀ ਜਗ੍ਹਾ ਅੱਲਾ ਦਾ ਹੁਕਮ ਹੈ। ਅਲਬੱਤਾ ਆਮ ਤੌਰ 'ਤੇ ਜਿਵੇਂ ਤੁਸੀਂ ਦੱਸਿਆ ਕਿ ਸਾਡੇ ਲੋਕ ਜੋ ਹੈ ਅੱਲਾ ਦੇ ਇਸ ਹੁਕਮ ਨੂੰ, ਜ਼ਕਾਤ ਨੂੰ, ਯਾਨੀ ਕਿ ਜੋ ਅਦਾਇਗੀ ਇਸ ਦੀ ਕਰਦੇ ਨੇ, ਜੋ ਅਦਾ ਕਰਦੇ ਨੇ, ਉਹ ਰਮਜ਼ਾਨ ਮੁਬਾਰਕ ਦੇ ਮਹੀਨੇ ਦੇ ਅੰਦਰ ਹੀ ਕਰਦੇ ਨੇ। ਔਰ ਇਹ ਕੋਈ ਬੁਰੀ ਬਾਤ ਵੀ ਨਹੀਂ ਹੈ, ਬਹੁਤ ਅੱਛੀ ਬਾਤ ਹੈ। ਇਸ ਕਰਕੇ ਕਿ ਰਮਜ਼ਾਨ ਮੁਬਾਰਕ ਦੇ ਅੰਦਰ ਅੱਲਾਹ ਤਾਲਾ ਹਰ ਨੇਕ ਕੰਮ ਦਾ ਜੋ ਅਜਰ ਹੈ ਵਧਾ ਦਿੰਦੇ ਨੇ। ਇਸ ਕਰਕੇ ਅਗਰ ਅਸੀਂ ਜ਼ਕਾਤ ਵੀ ਦੂਸਰੇ ਮਹੀਨਿਆਂ ਦੇ ਮੁਕਾਬਲੇ 'ਚ ਅਗਰ ਇਸ ਮਹੀਨੇ 'ਚ ਅਦਾ ਕਰਦੇ ਹਾਂ ਤਾਂ ਇਨਸ਼ਾ ਅੱਲਾ ਜ਼ਰੂਰ ਸਾਨੂੰ ਹੋਰ ਮਹੀਨਿਆਂ ਦੇ ਮੁਕਾਬਲੇ 'ਚ ਇਸ ਦਾ ਅਜਰ ਵੀ ਸਾਨੂੰ ਜ਼ਿਆਦਾ ਮਿਲੂਗਾ। ਅਲਬੱਤਾ ਜ਼ਕਾਤ ਦੇ ਲਈ ਬੁਨਿਆਦੀ ਤੌਰ 'ਤੇ ਜੋ ਅੱਲਾ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੀ ਤਾਲੀਮਾਤ ਤੋਂ ਮਿਲਦਾ ਉਹ ਇਹ ਹੈ ਕਿ ਆਪ ਨੇ ਜਿੱਥੇ ਵੀ ਜ਼ਕਾ ਆਪਣੇ ਨੁਮਾਇੰਦੇ ਭੇਜੇ, ਜਿਹੜੇ ਵੀ ਇਲਾਕਿਆਂ 'ਚ ਦਾਵਤ ਦੇਣ ਖਾਤਰ ਔਰ ਉੱਥੇ ਲੋਕਾਂ ਨੂੰ ਦੀਨ ਸਿਖਾਉਣ ਖਾਤਰ, ਤਾਂ ਇੱਕ ਬੁਨਿਆਦੀ ਜੁਮਲਾ ਇਹ ਹੁੰਦਾ ਥਾ ਕਿ ਉੱਥੇ ਲੋਕਾਂ ਨੂੰ ਇਹ ਕਹੀਓ ਕਿ ਅੱਲਾ ਨੇ ਤੁਹਾਡੇ ਮਾਲਦਾਰਾਂ ਦੇ ਉੱਪਰ ਜ਼ਕਾਤ ਜੋ ਹੈ ਫਰਜ਼ ਕੀਤੀ ਹੈ ਉਹਨਾਂ ਦੇ ਮਾਲਾਂ ਦੇ ਉੱਪਰ, ਕਿ ਉਹਨਾਂ ਦੇ ਮਾਲਦਾਰਾਂ ਤੋਂ ਲੈਤੀ ਜਾਵੇ ਔਰ ਉਹਨਾਂ ਦੇ ਗਰੀਬਾਂ ਨੂੰ ਦਿੱਤੀ ਜਾਵੇ। ਯਾਨੀ ਇਹ ਦੋ ਕੰਡੀਸ਼ਨਾਂ ਨੇ ਦੁਨੀਆ ਦੇ ਅੰਦਰ ਇਨਸਾਨਾਂ ਦੀਆਂ। ਇੱਕ ਲੋਕ ਨੇ ਜਿਹੜੇ ਮਾਲਦਾਰੀ ਦੀ, ਅਮੀਰੀ ਦੀ ਕੰਡੀਸ਼ਨ ਦੇ ਅੰਦਰ ਜ਼ਿੰਦਗੀ ਗੁਜ਼ਾਰ ਰਹੇ ਨੇ, ਇੱਕ ਲੋਕ ਨੇ ਜਿਹੜੇ ਗਰੀਬੀ ਦੀ ਰੇਖਾ ਦੇ ਅੰਦਰ ਜ਼ਿੰਦਗੀ ਗੁਜ਼ਾਰ ਰਹੇ ਨੇ। ਤਾਂ ਮਾਲ ਜਿਹੜਾ ਉਹਨਾਂ ਨੂੰ ਅੱਲਾਹ ਤਾਲਾ ਨੇ ਗੋਇਆ ਕਿ ਦਿੱਤਾ ਹੈ, ਇਹ ਅੱਲਾ ਦੀ ਇੱਕ ਨੇਮਤ ਹੈ। ਅੱਲਾਹ ਤਾਲਾ ਨੇ ਆਪਣੀ ਇਸ ਨੇਮਤ ਦੇ ਅੰਦਰ ਗਰੀਬ ਗੁਰਬਾ, ਫਕੀਰ ਮਸਾਕੀਨ ਦਾ ਜੋ ਹੈ ਅੱਲਾ ਨੇ ਹੱਕ ਰੱਖਿਆ। ਔਰ ਜਿੱਥੇ ਅਸੀਂ ਗੱਲ ਕਰੀਏ ਕਿ ਇਸ ਦਾ ਮਸਰਫ ਜੋ ਹੈ, ਤਾਂ ਅੱਲਾਹ ਰੱਬੁਲ ਇੱਜ਼ਤ ਨੇ ਬਹੁਤ ਕੁਰਾਨ ਮੁਕੱਦਸ ਦੇ ਅੰਦਰ ਵਾਜ਼ਿਹ ਇਰਸ਼ਾਦ ਫਰਮਾਇਆ, ਇਨਮਸ ਸਦਕਾਤ ਲਿਲ ਫੁਕਰਾਈ ਵਲ ਮਸਾਕੀਨ ਵਲ ਆਮਿਲੀਨ ਅਲੀਹਾ ਵਲ ਮੁਅੱਲਫਤੀ ਕੁਲੂਬੁਹੁਮ ਵਫਿਰ ਰਿਕਾਬੀ ਵਲ ਗਾਰਿਮੀਨ ਵਫੀ ਸਬੀਲਿল্ਲਾਹਿ ਵਬਨਿਸ ਸਬੀਲ। ਇਹ ਛੇ ਜੋ ਹੈ ਮਸਰਫ ਇਹਦੇ ਅੰਦਰ ਜ਼ਿਕਰ ਕੀਤੇ ਗਏ ਨੇ, ਜਿਨ੍ਹਾਂ ਦੇ ਅੰਦਰ ਦੱਸਿਆ ਗਿਆ ਕਿ ਇਹਨਾਂ ਇਹਨਾਂ ਲੋਕਾਂ ਨੂੰ, ਜਿਵੇਂ ਕਿ ਦੱਸਿਆ ਕਿ ਤੁਹਾਡੇ ਜ਼ਕਾਤ ਦੇ ਜਿਹੜੇ ਮੁਸਤਹਿਕ ਨੇ ਫਕੀਰ ਨੇ ਔਰ ਇਸੇ ਤਰੀਕੇ ਨਾਲ ਮਿਸਕੀਨ ਨੇ। ਫਿਰ ਦੋਨਾਂ ਦੀ ਕੈਟਾਗਰੀ ਦੇ ਅੰਦਰ ਥੋੜ੍ਹਾ ਜਿਹਾ ਫਰਕ ਕੀਤਾ ਹੈ ਕਿ ਮਿਸਕੀਨ ਕਹਿੰਦੇ ਨੇ ਕਿ ਜਿਸ ਦੇ ਪਾਸ ਜੋ ਹੈ ਥੋੜ੍ਹਾ ਬਹੁਤ ਹੋਵੇ, ਫਕੀਰ ਕਹਿੰਦੇ ਨੇ ਜਿਸ ਦੇ ਪਾਸ ਕੁਛ ਵੀ ਨਾ ਹੋਵੇ। ਔਰ ਇਸੇ ਤਰੀਕੇ ਨਾਲ ਜੋ ਹੈ ਅਸੀਂ ਕੋਈ ਬੰਦਾ ਆਦਮੀ ਮੁਸਾਫਿਰ ਹੈ, ਜੇਬ ਕੱਟ ਗਈ, ਚਾ ਅਗਰਚੇ ਵਤਨ ਦੇ ਅੰਦਰ ਮਾਲਦਾਰ ਹੈ, ਉਸ ਨੂੰ ਦਈਏ ਅਸੀਂ। ਇੱਕ ਰੀ ਮਕਰੂਜ਼ ਹੈ, ਵਿਚਾਰਾ ਕਰਜ਼ ਦੇ ਅੰਦਰ ਆ ਗਿਆ, ਦੇਖਣ ਨੂੰ ਠੀਕ ਠਾਕ ਲੱਗਦਾ, ਉਸ ਦੇ ਉੱਪਰ ਅਸੀਂ ਖਰਚ ਕਰੀਏ। ਔਰ ਇਸੇ ਤਰੀਕੇ ਨਾਲ ਗੁਲਾਮ ਹੁੰਦੇ ਤੇ ਪਹਿਲਾਂ ਬਹੁਤ ਸਾਰੇ ਆਮ ਚੱਲਦਾ ਤਾਂ ਇਹ ਇਸਲਾਮ ਨੇ ਅਗਰਚੇ ਉਸ ਨੂੰ ਖਤਮ ਕੀਤਾ, ਲੇਕਿਨ ਉਸ ਦੇ ਅੰਦਰ ਵੀ ਇਹ ਵੀ ਥਾ ਕਿ ਜਿਸ ਤਰ੍ਹਾਂ ਊਂ ਆਜ਼ਾਦ ਕਰਨ ਦੇ ਉੱਪਰ ਇਸਲਾਮ ਨੇ ਬਹੁਤ ਸਾਰਾ ਫਜ਼ੀਲਤ ਰੱਖੀ ਹੈ, ਇਹ ਵੀ ਥਾ ਕਿ ਅਗਰ ਤੁਸੀਂ ਵੈਸੇ ਆਜ਼ਾਦ ਨਹੀਂ ਕਰ ਸਕਦੇ ਤਾਂ ਆਪਣੀ ਜ਼ਕਾਤ ਦਾ ਮਾਲ ਕਿਸੇ ਵੀ ਗੁਲਾਮ ਨੂੰ ਆਜ਼ਾਦ ਕਰਾਉਣ ਦੇ ਉੱਪਰ ਵੀ ਤੁਸੀਂ ਜੋ ਹੈ ਇਸਤੇਮਾਲ ਕਰ ਸਕਦੇ ਹੋ। ਇਹ ਸਾਰੀਆਂ ਕੰਡੀਸ਼ਨਾਂ ਜੋ ਹੈ ਅੱਲਾਹ ਤਾਲਾ ਨੇ ਕੁਰਾਨ ਮੁਕੱਦਸ ਦੇ ਅੰਦਰ ਬਿਆਨ ਕੀਤੀਆਂ ਕਿ ਇਹਨਾਂ ਇਹਨਾਂ ਲੋਕਾਂ ਨੂੰ ਜ਼ਕਾਤ ਦਿੱਤੀ ਜਾਵੇ। ਗੋਇਆ ਕਿ ਜ਼ਕਾਤ ਦਾ ਜਿਹੜਾ ਮੇਨ, ਜਿਹੜਾ ਮੁੱਢਲੀ, ਜਿਹੜੀ ਅ, ਅਸਲ ਜਿਹੜਾ ਇਹਦਾ ਮਕਸਦ ਹੈ, ਉਹ ਇਹ ਹੈ ਕਿ ਜਿ- ਜਿਹੜੇ ਦਬੇ ਕੁਚਲੇ ਲੋਕ ਨੇ ਸਮਾਜ ਦੇ ਅੰਦਰ, ਉਹਨਾਂ ਲੋਕਾਂ ਨੂੰ ਜੋ ਹੈ ਕਿਸੇ ਨਾ ਕਿਸੇ ਸਮਾਜ ਦੇ ਅੰਦਰ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਤਾਂ ਕਿ ਉਹ ਵੀ ਜੋ ਹੈ ਸਮਾਜ ਦੇ ਅੰਦਰ ਆ ਕੇ ਇੱਕ ਅੱਛੀ ਜ਼ਿੰਦਗੀ ਗੁਜ਼ਾਰ ਸਕਣ। ਅ, ਫਿਰ ਅਸੀਂ ਅਗਰ ਬਾਤ ਕਰਦੇ ਹਾਂ ਕਿ ਜ਼ਕਾਤ ਜੋ ਹੈ ਗਰੀਬ ਗੁਰਬਾ ਨੂੰ, ਅਲਬੱਤਾ ਮੈਂ ਇੱਕ ਬਾਤ ਦੀ ਬਹੁਤ ਜ਼ਿਆਦਾ ਉਰੇ ਜੋ ਹੈ ਵਜ਼ਾਹਤ ਇਹ ਕਰਾਂਗੇ ਕਿ ਫਕੀਰ ਇੱਕ ਤਾਂ ਹਕੀਕੀ ਫਕੀਰ ਹੁੰਦੇ ਨੇ, ਇੱਕ ਪੇਸ਼ਾਵਰ ਫਕੀਰ ਹੁੰਦੇ ਨੇ।
ਜੀ।
ਕਿ ਜ਼ਕਾਤ ਦਾ ਜਿਸ ਤਰ੍ਹਾਂ ਦੇਣਾ ਸਾਡੇ ਉੱਪਰ ਫਰਜ਼ ਹੈ ਔਰ ਜਿਸ ਤਰ੍ਹਾਂ ਜੋ ਹੈ ਜ਼ਕਾਤ ਦਾ ਅਦਾਇਗੀ ਸਾਡੇ ਉੱਪਰ ਲਾਜ਼ਮ ਹੈ, ਉਸ ਤਰੀਕੇ ਨਾਲ ਇਸ ਦਾ ਸਹੀ ਮੁਸਤਹਿਕ ਪਹੁੰਚਾਉਣਾ ਵੀ ਸਾਡੇ ਲਈ ਉਨਾ ਹੀ ਜ਼ਰੂਰੀ, ਉਨਾ ਹੀ ਅਹਿਮ ਹੈ। ਅਗਰ ਅਸੀਂ ਗੈਰ ਮੁਸਤਹਿਕ ਨੂੰ ਆਪਣੀ ਜ਼ਕਾਤ ਦੇ ਦਿੰਦੇ ਹਾਂ ਤਾਂ ਸਾਡੀ ਜ਼ਕਾਤ ਅਦਾ ਨਹੀਂ ਹੁੰਦੀ ਹੈਗੀ। ਅਲਬੱਤਾ ਇਸ ਦੌਰ ਦੇ ਅੰਦਰ ਜੋ ਹੈ ਅ, ਇੱਕ ਜਿੱਥੇ ਗਰੀਬ ਪੜੋਸੀ, ਉਹਦੇ ਅੰਦਰ ਵੀ ਅ, ਰਿਸ਼ਤੇਦਾਰਾਂ ਦੇ ਅੰਦਰ ਸਭ ਤੋਂ ਪਹਿਲਾਂ ਤਲਾਸ਼ ਕਰੇ, ਪੜੋਸੀਆਂ ਦੇ ਅੰਦਰ ਤਲਾਸ਼ ਕਰੇ, ਯਾਨੀ ਆਪਣੇ ਕੁਰਬੋ ਜਵਾਰ ਨੂੰ ਦੇਖੇ ਕਿ ਉੱਥੇ ਇਸ ਤਰ੍ਹਾਂ ਦੇ ਲੋਕਾਂ ਨੂੰ ਤਲਾਸ਼ ਕਰੇ ਔਰ ਉਹਨਾਂ ਤੱਕ ਜ਼ਕਾਤ ਦੇਵੇ। ਜ਼ਕਾਤ ਦੀ ਅਦਾਇਗੀ ਦੇ ਲਈ ਇਹ ਇੰਤਜ਼ਾਰ ਨਾ ਕਰੇ ਕਿ ਸਾਡੇ ਪਾਸ ਖੁਦ ਚੱਲ ਕੇ ਆਊਗਾ। ਜਿਸ ਤਰ੍ਹਾਂ ਅਸੀਂ ਨਮਾਜ਼ ਮਸਜਿਦ ਦੇ ਅੰਦਰ ਪੜ੍ਹਨ ਜਾਂਦੇ ਹਾਂ, ਅਸੀਂ ਹੱਜ ਕਰਨ ਦੇ ਲਈ ਬੈਤੁੱਲਾ ਜਾਂਦੇ ਹਾਂ, ਤਾਂ ਇਸੇ ਤਰ੍ਹਾਂ ਸਾਨੂੰ ਜ਼ਕਾਤ ਦੀ ਅਦਾਇਗੀ ਦੇ ਲਈ ਵੀ ਸਾਨੂੰ ਜੋ ਹੈ ਜਾਣਾ ਚਾਹੀਦਾ ਹੈ, ਆਪਣੇ ਅ, ਗਰੀਬ ਦੇ ਦਰਵਾਜ਼ੇ ਤੇ ਜਾਣਾ ਚਾਹੀਦਾ। ਆਪ ਨੇ ਫਰਮਾਇਆ, ਨਿਅਮਲ ਅਮੀਰੂ ਅਲਾ ਬਾਬਿਲ ਫਕੀਰ, ਕਿ ਬਿਹਤਰੀਨ ਅਮੀਰ ਉਹ ਹੈ ਜੋ ਗਰੀਬ ਦੇ ਦਰਵਾਜ਼ੇ ਤੇ ਖੁਦ ਜਾ ਕੇ ਉਸ ਦੀ ਜ਼ਰੂਰਤ ਨੂੰ ਪੂਰਾ ਕਰੇ। ਚੁਨਾਂਚੇ ਇਹ ਜ਼ਕਾਤ ਦਾ ਇੱਕ ਉਹ ਹੈ ਕਨਸੈਪਟ ਹੈ ਕਿ ਅਸੀਂ ਆਪਣੇ ਦਬੇ ਕੁਚਲੇ ਲੋਕਾਂ ਨੂੰ ਕਿਤੇ ਨਾ ਕਿਤੇ ਇਸਲਾਮ ਨੇ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਦੇ ਅੰਦਰ ਜੋ ਹੈ ਜ਼ਕਾਤ ਹਰ ਮਾਲਦਾਰ ਦੇ ਉੱਪਰ ਫਰਜ਼ ਕੀਤੀ ਹੈ ਔਰ ਮਾਲਦਾਰ ਨੂੰ ਜ਼ਕਾਤ ਦੇਣ ਦੇ ਲਈ ਜੋ ਹੈ ਅ, ਹੁਕਮ ਕੀਤਾ ਔਰ ਉਸ ਨੂੰ ਤਾਕੀਦ ਕੀਤੀ ਹੈ।
ਬਹੁਤ ਬਹੁਤ ਸ਼ੁਕਰੀਆ ਮੁਸਬ, ਮਾਸ਼ਾਅੱਲਾ ਬਹੁਤ ਅੱਛੇ ਅਲਫਾਜ਼ ਦੇ ਵਿੱਚ ਤੁਸੀਂ ਜੋ ਹੈ ਡਿਫਾਈਨ ਕਰਤਾ ਹੈ ਕਿ ਜ਼ਕਾਤ ਬੇਸਿਕਲੀ ਹੈ ਕੀ ਔਰ ਕਿਹਨੂੰ ਦੇਣੀ ਚਾਹੀਦੀ ਹੈ। ਔਰ ਇਨਸ਼ਾਅੱਲਾ ਅਗਲੇ ਟੌਪਿਕ ਤੋਂ ਆਪਾਂ ਕਰਦੇ ਹਾਂ ਕਿ ਉਹਦੇ ਵਿੱਚ ਜਦੋਂ ਵੀ ਅਸੀਂ ਮਿਲਦੇ ਹਾਂ ਤੁਹਾਨੂੰ, ਤਾਂ ਉਹਦੇ 'ਚ ਸਾਨੂੰ ਇਹ ਦੱਸੋ ਕਿ ਕਿਹੜੇ ਐਸੇ ਮਾਲ ਨੇ ਜਿਨ੍ਹਾਂ ਦੇ ਉੱਪਰ ਜ਼ਕਾਤ ਫਰਜ਼ ਹੈ ਔਰ ਕਿਵੇਂ ਦੇਣੀ ਚਾਹੀਦੀ ਹੈ। ਔਰ ਅੱਜ ਦੇ ਦਿਨ ਸਮਾਂ ਦੇਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ।